ਇੱਕ ਵਾਰ ਦੀ ਗੱਲ ਹੈ, ਗੁਰੂ ਅਰਜਨ ਦੇਵ ਜੀ ਦੀ ਸੁਪਤਨੀ Mata Ganga Ji ਦੇ ਮਨ ਵਿੱਚ ਇੱਛਾ ਜਗੀ ਕਿ ਉਹਨਾਂ ਨੂੰ ਗੁਰੂ ਘਰ ਦੀ ਰੋਸ਼ਨੀ ਇੱਕ ਪੁੱਤਰ ਪ੍ਰਾਪਤੀ ਹੋਵੇ। ਆਪਣੇ ਮਨ ਦੀ ਆਰਜ਼ੂ ਗੁਰੂ ਸਾਹਿਬ ਅੱਗੇ ਰੱਖੀ। ਗੁਰੂ ਜੀ ਨੇ ਵਿਆਕੁਲਤਾ ਦੇ ਬਾਵਜੂਦ ਬੜੀ ਨਿਮਰਤਾ ਨਾਲ ਕਿਹਾ, ਜੇ ਪੁੱਤਰ ਦੀ ਕਾਮਨਾ ਹੈ ਤਾਂ ਮੱਥਾ ਟੇਕ ਕੇ BabaBuddhaJi ਕੋਲ ਅਰਦਾਸ ਕਰਵਾਓ। ਮਾਤਾ ਜੀ ਨੇ ਸੋਚਿਆ ਕਿ ਗੁਰੂ ਦੇ ਹੁਕਮ ਅਨੁਸਾਰ ਜਾਵਾਂਗੀ, ਪਰ ਉਚਿਤ ਸਨਮਾਨ ਨਾਲ ਉਹ ਸੋਨੇ ਦੀ ਥਾਲੀ ਵਿੱਚ ਭੋਜਨ ਤਿਆਰ ਕਰਵਾਇਆ। ਸਜੀ ਸਵਾਰੀ ਤੇ ਗਏ, ਪਰ BabaBuddhaJi ਨੇ ਹਾਸਾ ਕਰਕੇ ਕਿਹਾ, ਮੈਂ ਕੋਈ ਰਾਜੇ ਨਹੀਂ, ਗੁਰੂ ਦੀ ਦਾਤ ਈਮਾਨ ਨਾਲ ਮਿਲਦੀ ਹੈ, ਨਿਮਰਤਾ ਨਾਲ ਮਿਲਦੀ ਹੈ, ਨਾ ਕਿ ਠਾਠ ਬਾਠ ਨਾਲ। ਮਾਤਾ ਜੀ ਨੇ ਅਗਲੀ ਵਾਰੀ ਨੀਵੇਂ ਹੋ ਕੇ ਸਧਾਰਨ ਤਰੀਕੇ ਨਾਲ ਬਾਬਾ ਜੀ ਕੋਲ ਮੱਥਾ ਟੇਕਿਆ। ਬਾਬਾ ਜੀ ਨੇ ਅਰਦਾਸ ਕੀਤੀ ਅਤੇ ਕਿਹਾ, ਇਹ ਘਰ ਪੁੱਤਰ ਰੂਪ ਗੁਰੂ ਹੋਵੇਗਾ। ਇਹ ਅਰਦਾਸ ਦੇ ਫਲਸਰੂਪ ਸ੍ਰੀ GuruHargobindSahibJi ਜਨਮੇ, ਜੋ sikhi ਵਿੱਚ ਮੀਰੀ ਪੀਰੀ ਦੇ ਪ੍ਰਾਪਤੀ ਗੁਰੂ ਬਣੇ। ਇਸ ਸਾਖੀ ਤੋਂ ਸਿੱਖ ਮਿਲਦੀ ਹੈ ਕਿ ਨਿਮਰਤਾ, ਸ਼ਰਧਾ ਅਤੇ ਸੱਚੀ ਆਸ ਨਾਲ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ।